ਸਤਿ ਸ਼੍ਰੀ ਅਕਾਲ ਜੀ, Study Time ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਆਪਣਾ ਟੌਪਿਕ ਹੈਗਾ ਪੰਜਾਬੀ ਭਾਸ਼ਾ ਬਾਰੇ। ਪੰਜਾਬੀ ਭਾਸ਼ਾ ਦੀ ਆਪਾਂ ਜੇਕਰ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਪੰਜਾਬੀ ਭਾਸ਼ਾ ਸੁਰਾਤਮਕ ਭਾਸ਼ਾ ਹੈਗੀ। ਪੰਜਾਬ ਦੀ ਭਾਸ਼ਾ ਆਧਾਰਿਤ ਜਿਹੜੀ ਵੰਡ ਆ, ਉਹ ਕਦੋਂ ਹੋਈ ਸੀ ਜੀ? 1 ਨਵੰਬਰ 1966 ਈਸਵੀ ਨੂੰ ਹੋਈ ਹੈ ਜੀ। ਪੰਜਾਬੀ ਭਾਸ਼ਾ ਪੁਰਾਤਨ ਭਾਸ਼ਾ ਹੈਗੀ। ਕਹਿਣ ਦਾ ਭਾਵ ਇਹ ਹੈ ਕਿ ਸਭ ਤੋਂ ਪੁਰਾਣੀ ਜਿਹੜੀ ਭਾਸ਼ਾ ਉਹ ਕਿਹੜੀ ਆ? ਪੰਜਾਬੀ ਹੈ ਜੀ। ਪੰਜਾਬੀ ਦੇ ਕੋਲ ਮੌਲਿਕ ਵਿਸ਼ਰਾਮ ਚਿੰਨ੍ਹ ਕਿਹੜਾ ਹੈਗਾ ਜੀ? ਡੰਡੀ, ਜਿਹਨੂੰ ਕਿ ਆਪਾਂ ਇਸ ਤਰ੍ਹਾਂ ਲਿਖਦੇ ਹਾਂ ਜੀ। ਇਸ ਤੋਂ ਬਾਅਦ ਪੰਜਾਬੀ ਭਾਸ਼ਾ ਸੰਜੋਗਾਤਮਕ ਅਤੇ ਵਿਯੋਗਾਤਮਕ ਦੋਨਾਂ ਰੂਪਾਂ ਦੇ ਵਿੱਚ। ਸੰਜੋਗਾਤਮਕ ਐਗਜ਼ਾਮਪਲ, ਜੇਕਰ ਆਪਾਂ ਐਗਜ਼ਾਮਪਲ ਦੀ ਗੱਲ ਕਰੀਏ, ਜਿਵੇਂ ਕਿ ਰਾਮ ਕੋਠਿਓਂ ਡਿੱਗ ਪਿਆ, ਇਹਦੇ ਵਿੱਚ ਜਿਹੜਾ ਕੋਠਿਓਂ ਸ਼ਬਦ ਆ, ਇਹ ਕੀ ਹੈ ਜੀ? ਸੰਜੋਗਾਤਮਕ ਹੈ ਇਹ। ਤੇ ਰਾਮ ਕੋਠੇ ਤੋਂ ਡਿੱਗ ਗਿਆ, ਇਹਦੇ ਵਿੱਚ ਜਿਹੜਾ ਕੋਠੇ ਤੋਂ ਸ਼ਬਦ ਆ ਜੀ, ਇਹ ਕੀ ਆ? ਇਹ ਹੈਗਾ ਵਿਯੋਗਾਤਮਕ। ਇਸ ਲਈ ਪੰਜਾਬੀ ਭਾਸ਼ਾ ਜਿਹੜੀ ਸੰਜੋਗਾਤਮਕ ਤੇ ਵਿਯੋਗਾਤਮਕ ਦੋਨਾਂ ਰੂਪ ਦੇ ਵਿੱਚ ਮਿਲਦੀ ਆ। ਹਾਂਜੀ, ਨੈਕਸਟ, ਪੰਜਾਬ ਸ਼ਬਦ ਆ ਜਿਹੜਾ, ਇਹ ਕਿੱਥੋਂ ਬਣਿਆ ਜੀ? ਇਹ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ, ਪੰਜ ਪਲੱਸ ਆਬ। ਇਹ ਫਾਰਸੀ ਭਾਸ਼ਾ ਦਾ ਸ਼ਬਦ ਆ ਜੀ ਜਿਹੜਾ ਪੰਜਾਬ ਆ। ਇਹਦਾ ਅਰਥ ਕੀ ਹੈ ਜੀ? ਪਾਣੀ। ਪੰਜਾਬ ਦਾ ਅਰਥ ਕੀ ਹੈ ਜੀ? ਪਾਣੀ। ਇਸ ਤੋਂ ਬਾਅਦ ਆਧੁਨਿਕ ਪੰਜਾਬੀ ਸਰੂਪ ਕਦੋਂ ਸਾਹਮਣੇ ਆਇਆ ਜੀ? 16ਵੀਂ ਸਦੀ ਦੇ ਵਿੱਚ ਇਹ ਆਪਣੇ ਸਾਹਮਣੇ ਆਇਆ ਜੀ। ਇਸ ਤੋਂ ਬਾਅਦ ਪੰਜਾਬੀ ਦੇ ਪੁਰਾਣੇ ਅੰਸ਼ ਆ ਜਿਹੜੇ, ਉਹ ਕਿਹੜੀ ਸਦੀ ਦੇ ਵਿੱਚ ਮਿਲਦੇ ਆ? 8ਵੀਂ ਤੇ 9ਵੀਂ ਸਦੀ ਦੇ ਵਿੱਚ ਮਿਲਦੇ ਆ ਜੀ। ਤੇ ਕਿਹੜੇ ਸਾਹਿਤ ਸੀ ਉਹ ਜੀ? ਨਾਥ ਜੋਗੀਆਂ ਨੇ ਇਹਨਾਂ ਦਾ ਪਤਾ ਲਗਾਇਆ ਸੀ ਜੀ 8ਵੀਂ ਤੇ 9ਵੀਂ ਸਦੀ ਦੇ ਵਿੱਚ। ਪੰਜਾਬੀ ਦਾ ਸੰਵਿਧਾਨ ਦੇ ਵਿੱਚ ਕਿੰਨਵਾਂ ਸਥਾਨ ਆ ਜੀ? ਉਹ ਹੈਗਾ 13ਵਾਂ ਸਥਾਨ। ਹਾਂਜੀ, ਨੈਕਸਟ, ਜੇਕਰ ਆਪਾਂ ਭਾਸ਼ਾ ਦੀ ਗੱਲ ਕਰੀਏ ਕਿ ਭਾਸ਼ਾ ਕੀ ਹੁੰਦੀ ਆ, ਜਿਹੜਾ ਭਾਸ਼ਾ ਸ਼ਬਦ ਆ ਜੀ, ਇਹ ਸੰਸਕ੍ਰਿਤ ਦੇ ਧਾਤੂ ਸ਼ਬਦ ਭਾਸ਼ ਤੋਂ ਬਣਿਆ ਜੀ। ਇਹ ਭਾਸ਼ ਸ਼ਬਦ ਤੋਂ ਲਿਆ ਗਿਆ। bhasha da arth ਕੀ ਹੁੰਦਾ ਜੀ? bhasha da arth ਹੁੰਦਾ ਬੋਲਣਾ ਜਾਂ ਕਹਿਣਾ ਹੁੰਦਾ। ਭਾਸ਼ਾ ਜਿਹੜੀ ਇਹ ਅੱਗੋਂ ਦੋ ਪ੍ਰਕਾਰ ਦੀ ਹੁੰਦੀ ਆ। ਪਹਿਲੀ ਹੋ ਗਈ ਜੀ ਮੌਖਿਕ। ਮੌਖਿਕ ਹੁੰਦੀ ਆ ਆਮ ਬੋਲਚਾਲ ਦੀ ਭਾਸ਼ਾ। ਦੂਸਰੀ ਹੋ ਗਈ ਲਿਖਤ, ਜਿਹੜੀ ਕਿ ਸਾਹਿਤਿਕ ਭਾਸ਼ਾ ਹੁੰਦੀ ਹੈਗੀ। ਮੌਖਿਕ ਭਾਸ਼ਾ ਜਿਹੜੀ ਉਹ ਹੁੰਦੀ ਆ ਆਮ ਬੋਲਚਾਲ ਦੀ, ਜਿਵੇਂ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ, ਇਹ ਹੈਗੀ ਆ ਮੌਖਿਕ ਭਾਸ਼ਾ। ਇਸ ਤੋਂ ਬਾਅਦ ਜਿਹੜੀ ਲਿਖਿਤ ਭਾਸ਼ਾ, ਇਹ ਇਹਦਾ ਦੂਜਾ ਰੂਪ ਆ, ਇਹ ਹੋ ਗਈ ਜੀ ਸਾਹਿਤਿਕ ਭਾਸ਼ਾ। ਹਾਂਜੀ, ਨੈਕਸਟ, ਜੇਕਰ ਆਪਾਂ ਭਾਸ਼ਾ ਦੀ ਗੱਲ ਕਰੀਏ ਕਿ ਭਾਸ਼ਾ ਆਪਾਂ ਕਿੱਥੋਂ ਸਿੱਖਦੇ ਹਾਂ, ਤਾਂ ਭਾਸ਼ਾ ਜਿਹੜੀ ਇਹ ਸਮਾਜ ਤੋਂ, ਆਪਣਾ ਆਲਾ ਦੁਆਲਾ, ਆਂਢ ਗੁਆਂਢ, ਇੱਥੋਂ ਆਪਾਂ ਗ੍ਰਹਿਣ ਕਰਦੇ ਹਾਂ ਜੀ। ਭਾਸ਼ਾ ਜਿਹੜੀ ਇਹ ਨਕਲ ਜਾਂ ਅਨੁਕਰਨ ਦੇ ਦੁਆਰਾ ਆਪਾਂ ਅਨੁਕਰਨ ਕਰਕੇ ਸਿੱਖਦੇ ਹਾਂ। ਜਿਵੇਂ ਛੋਟਾ ਬੱਚਾ ਹੁੰਦਾ ਜੀ, ਉਹ ਆਪਣੇ ਮਾਤਾ ਪਿਤਾ ਨੂੰ ਫੋਲੋ ਕਰਦਾ ਹੈਗਾ ਤੇ ਉਹਨਾਂ ਦੀ ਉਹ ਨਕਲ ਕਰਦਾ, ਉਵੇਂ ਹੀ ਆਪਾਂ ਭਾਸ਼ਾ ਸਿੱਖਦੇ ਹਾਂ। ਕਹਿਣ ਦਾ ਭਾਵ ਨਕਲ ਜਾਂ ਅਨੁਕਰਨ ਦੇ ਦੁਆਰਾ ਆਪਾਂ ਸਿੱਖਦੇ ਹਾਂ। ਭਾਸ਼ਾ ਨੂੰ ਸਿੱਖਣ ਦੇ ਲਈ ਕਹਿੰਦੇ ਦੋ ਆਧਾਰ ਬਣਦੇ ਆ ਜੀ। ਪਹਿਲਾ ਹੁੰਦਾ ਰਸਮੀ ਭਾਸ਼ਾ ਤੇ ਦੂਜਾ ਹੁੰਦਾ ਗੈਰ ਰਸਮੀ ਭਾਸ਼ਾ। ਜਿਹੜੀ ਰਸਮੀ ਭਾਸ਼ਾ, ਇਹ ਆਪਣੇ ਸਕੂਲ, ਕਾਲਜ, ਦਫ਼ਤਰ ਇਹਨਾਂ ਦੇ ਵਿੱਚ ਵਰਤੀ ਜਾਂਦੀ ਆ। ਗੈਰ ਰਸਮੀ ਭਾਸ਼ਾ ਜਿਹੜੀ, ਇਹ ਬੱਚੇ ਆਪਦੇ ਘਰ ਪਰਿਵਾਰ ਤੋਂ ਸਿੱਖਦੇ ਆ, ਆਪਣੇ ਆਂਢ ਗੁਆਂਢ ਤੋਂ, ਆਪਣੇ ਆਲੇ ਦੁਆਲੇ ਤੋਂ ਸਿੱਖਦੇ ਆ। ਇਹ ਹੁੰਦੀ ਹੈ ਜੀ ਗੈਰ ਰਸਮੀ ਭਾਸ਼ਾ। ਹਾਂਜੀ, ਨੈਕਸਟ ਹੈਗੀ ਆ ਗੁਪਤ ਭਾਸ਼ਾ। ਗੁਪਤ ਭਾਸ਼ਾ ਉਹ ਹੁੰਦੀ ਹੈ ਜਿਹਨੂੰ ਕਿ ਆਪਣੇ ਨਿਹੰਗ ਸਿੰਘ ਆ ਜਾਂ ਫੌਜ ਆ, ਗੁਪਤ ਰੂਪ ਵਿੱਚ ਰੱਖਦੇ ਆ। ਸਾਡੀ ਫੌਜ ਕੋਲ ਜਿਹੜੀ ਭਾਸ਼ਾ ਉਹ ਕਿਹੜੀ ਹੈ ਜੀ? ਗੁਪਤ ਭਾਸ਼ਾ। ਨਿਹੰਗ ਸਿੰਘ ਦੁਆਰਾ ਜਿਹੜੀ ਬੋਲੀ ਜਾਣ ਵਾਲੀ ਭਾਸ਼ਾ ਹੈਗੀ, ਉਹ ਵੀ ਗੁਪਤ ਭਾਸ਼ਾ ਹੁੰਦੀ ਆ। ਚਾਹ ਨੂੰ ਉਹ ਕੀ ਕਹਿੰਦੇ ਆ ਜੀ? ਢਿੱਡ ਫੂਕਣੀ ਕਹਿੰਦੇ ਆ। ਤੇ ਛੋਲਿਆਂ ਨੂੰ ਕੀ ਕਹਿੰਦੇ ਆ? ਬਦਾਮ। ਤੇ ਦੁੱਧ ਨੂੰ ਉਹ ਕੀ ਕਹਿੰਦੇ ਆ ਜੀ? ਸਮੁੰਦਰ। ਹਾਂਜੀ, ਨੈਕਸਟ ਹੈਗਾ ਰਜਿਸਟਰ। ਰਜਿਸਟਰ ਕੀ ਹੁੰਦਾ? ਕਹਿੰਦੇ ਸਮਾਜ ਵਿੱਚ ਅਲੱਗ-ਅਲੱਗ ਕਿੱਤਿਆਂ, ਕੰਮਾਂ ਦੀ ਜਿਹੜੀ ਸ਼ਬਦਾਵਲੀ ਆ, ਉਹਦੀ ਜਿਹੜੀ ਭਿੰਨਤਾ ਨੂੰ ਇਹਦੇ ਵਿੱਚ ਸ਼ਾਮਿਲ ਕੀਤਾ ਜਾਂਦਾ। ਇਸ ਨੂੰ ਆਪਾਂ ਕੀ ਕਹਾਂਗੇ? ਰਜਿਸਟਰ ਕਹਾਂਗੇ। ਜੇਕਰ ਆਪਾਂ ਇਹਦੀ ਐਗਜ਼ਾਮਪਲ ਦੀ ਗੱਲ ਕਰੀਏ, ਇਹਦੇ ਵਿੱਚ ਦਰਜੀ, ਸੁਨਿਆਰ, ਘੁਮਿਆਰ, ਅਧਿਆਪਕ, ਇਹ ਸਾਰੇ ਆ ਜਾਂਦੇ ਆ ਜੀ। ਨੈਕਸਟ ਹੈਗਾ ਪੰਜਾਬ ਦੀ ਦਫ਼ਤਰੀ ਭਾਸ਼ਾ ਕਿਹੜੀ ਹੈ ਜੀ? ਉਹ ਹੈਗੀ ਹੈ ਮਾਝੀ ਜਾਂ ਟਕਸਾਲੀ ਭਾਸ਼ਾ। ਧੰਨਵਾਦ ਜੀ।